ਉਦੋਂ ਦੇ ਲੱਗੇ ਆ ਜੀ।
ਬਿਲਕੁਲ, ਰਾਤੀ ਵੀ ਢਾਹ ਲੱਗੀ, ਰਾਤੀ ਵੀ ਲੱਗੇ ਜੀ।
ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਸਾਹਿਬ ਵਾਲੇ, ਸੁਰ ਸਿੰਘ ਲੋਹਾਂ ਨਹੀਂ ਬੰਦ ਹੋਈਆਂ, ਕਿੰਤੂ ਪਰੰਤੂ ਕਰਨ ਨੂੰ ਜਿਹੜੇ ਲੋਕੀ ਮਰਜ਼ੀ ਕਰੀ ਜਾਣ।
ਜੀ। ਨਹੀਂ ਹੋਈ, ਬਿਲਕੁਲ
ਇਹ ਬੋਰੀਆਂ ਚੁੱਕੀ ਫਿਰਦੇ ਆ, ਗੱਡੀਆਂ ਭਜਾਈ ਫਿਰਦੇ ਆ, ਉਹ ਭਜਾਈ ਫਿਰਦੇ ਆ।
ਸਹੀ
ਉਦੋਂ ਦੀਆਂ ਲੋਹਾਂ ਸੁਰ ਸਿੰਘ ਦੇ ਵਿੱਚ ਤਪਣ ਡਈਆਂ, ਪਿੰਡਾਂ 'ਚ ਪ੍ਰਸ਼ਾਦਾ ਜਾਣ ਡਿਆ।
ਜੀ। ਹੂੰ ਮੈਂ ਕਿਹਾ ਜੀ ਕੋਈ ਚੀਜ਼ ਰਹਿ ਨਹੀਂ ਗਈ ਜਿਹੜੀ ਉਹਨਾਂ ਨਾ ਵਰਤਾਈ ਹੋਵੇ।
ਸਾਡਾ ਵੀਰ ਜੀ ਨਹੀਂ ਵਰਤਾਈ। ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਆ, ਜਦੋਂ ਜਦੋਂ ਦਰਿਆਵਾਂ ਦੇ ਬੰਨ ਟੁੱਟੇ ਆ, ਉਹ ਸੰਤ ਆਪ ਗਾਰੇ ਵਿੱਚ ਖਲੋਂਦਾ ਰਿਹਾ, ਕਹੀ ਫੜਦਾ ਰਿਹਾ।
ਹੂੰ ਹੂੰ ਬਿਲਕੁਲ ਖਲੋਂਦਾ ਰਿਹਾ, ਸਹੀ ਹੈ। ਹੁਣ ਵੀ ਲੱਗੇ, ਅੱਜ ਵੀ ਰਾਤ ਦੇ ਲੱਗੇ ਆ।
ਅੱਜ ਵੀ ਉਹ ਲੱਗੀ ਹੋਵੇ। ਸਾਡਾ ਨਾ ਇੱਕ ਮੈਂ ਬੇਨਤੀ ਕਰਦਾ, ਆਹ ਸਾਡਾ ਧਰਮ ਆ, ਸਾਡੀ ਸਿਆਸਤ ਆ, ਠੀਕ ਹੈ ਜੀ।
ਹਾਂ ਹਾਂ ਹਾਂ
ਇਹਨੂੰ ਜਦੋਂ ਤੱਕ ਤੁਸੀਂ ਲੈ ਕੇ ਦੋਨਾਂ ਚੀਜ਼ਾਂ ਨੂੰ ਨਹੀਂ ਚੱਲੋਗੇ, ਉਦੋਂ ਤੱਕ ਤੁਹਾਡਾ ਭਲਾ ਨਹੀਂ ਹੋਣਾ।
ਜੀ,
ਪਰ ਧਰਮ ਨੂੰ ਇੱਥੇ ਰੱਖੋ ਤੇ ਸਿਆਸਤ ਨੂੰ ਇੱਥੇ ਰੱਖੋ, ਠੀਕ ਹੈ ਜੀ।
ਹਾਂ ਹਾਂ
ਫੇਮ ਲੈਣ ਵਾਸਤੇ ਮੈਂ ਇੱਕ ਬੇਨਤੀ ਕਰਦਾ, ਚਲੋ ਜੀ ਕੋਈ ਕਿਸੇ ਦਾ ਐਮ ਐਲ ਏ ਆ, ਕੋਈ ਐਮ ਪੀ ਆ, ਉਹਨੂੰ ਇੱਕ ਵੋਟ ਦਾ ਵੀ ਹੁੰਦਾ ਵਾ, ਇਹ ਨਹੀਂ ਵੀ ਨਹੀਂ ਹੁੰਦਾ, ਉਹਨੂੰ ਵੋਟ ਦਾ ਵੀ ਲਾਲਚ ਹੁੰਦਾ ਵੀ ਮੇਰੀਆਂ ਵੋਟਾਂ।
ਜੀ, ਹੂੰ ਹੂੰ ਹਾਂ।
ਪਰ ਜੇ ਉਹਨੂੰ ਵੋਟਾਂ ਪਈਆਂ, ਉਹ ਐਮ ਐਲ ਏ ਬਣ ਗਿਆ, ਉਹ ਐਮ ਪੀ ਬਣ ਗਿਆ, ਕੋਈ ਬਣ ਗਿਆ, ਵੋਟਾਂ ਨਾਲ ਬਣਿਆ ਹੁੰਦਾ ਜੀ।
ਹੂੰ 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 ਨਹੀਂ, ਬਿਲਕੁਲ।
ਉਸ ਤਰ੍ਹਾਂ ਤਾਂ ਨਹੀਂ, ਦੋ ਨੰਬਰ ਨਾਲ ਤਾਂ ਨਹੀਂ ਬਣ ਗਿਆ, ਵੋਟਾਂ ਨਾਲ ਬਣ ਗਿਆ ਨਾ। ਜਿਨ੍ਹਾਂ ਲੋਕਾਂ ਦੀਆਂ ਉਹ ਵੋਟਾਂ ਲੈ ਕੇ ਐਮਪੀ ਬਣਿਆ, ਐਮਐਲਏ ਬਣਿਆ, ਜੇ ਅੱਜ ਉਹ ਉਹਨਾਂ ਲੋਕਾਂ ਦੇ ਵਿੱਚ ਆਣ ਕੇ ਮੁਸੀਬਤ ਦੀ ਘੜੀ ਵਿੱਚ ਖਲੋ ਗਿਆ, ਤੇ ਮੈਂ ਕਹਿੰਦਾ ਇਹਨੂੰ ਫੇਮ ਨਹੀਂ ਆਪਾਂ ਕਹਿ ਸਕਦੇ।
ਹੂੰ ਹੂੰ ਬਿਲਕੁਲ ਬਿਲਕੁਲ, ਰਾਤੀ ਵੀ ਢਾਹ ਲੱਗੀ, ਰਾਤੀ ਵੀ ਲੱਗੇ ਜੀ।
ਅੱਗੇ ਉਦੋਂ ਦੇ ਲੱਗੇ ਆ ਜੀ। ਮਹਾਂਪੁਰਖ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਸਾਹਿਬ ਵਾਲੇ, ਸੁਰ ਸਿੰਘ ਲੋਹਾਂ ਨਹੀਂ ਬੰਦ ਹੋਈਆਂ, ਕਿੰਤੂ ਪਰੰਤੂ ਕਰਨ ਨੂੰ ਜਿਹੜੇ ਲੋਕੀ ਮਰਜ਼ੀ ਕਰੀ ਜਾਣ।
ਜੀ। ਨਹੀਂ ਹੋਈ, ਬਿਲਕੁਲ
ਇਹ ਬੋਰੀਆਂ ਚੁੱਕੀ ਫਿਰਦੇ ਆ, ਗੱਡੀਆਂ ਭਜਾਈ ਫਿਰਦੇ ਆ, ਉਹ ਭਜਾਈ ਫਿਰਦੇ ਆ।
ਸਹੀ
ਉਦੋਂ ਦੀਆਂ ਲੋਹਾਂ ਸੁਰ ਸਿੰਘ ਦੇ ਵਿੱਚ ਤਪਣ ਡਈਆਂ, ਪਿੰਡਾਂ 'ਚ ਪ੍ਰਸ਼ਾਦਾ ਜਾਣ ਡਿਆ।
ਜੀ। ਹੂੰ ਮੈਂ ਕਿਹਾ ਜੀ ਕੋਈ ਚੀਜ਼ ਰਹਿ ਨਹੀਂ ਗਈ ਜਿਹੜੀ ਉਹਨਾਂ ਨਾ ਵਰਤਾਈ ਹੋਵੇ।
ਸਾਡਾ ਵੀਰ ਜੀ ਨਹੀਂ ਵਰਤਾਈ। ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਆ, ਜਦੋਂ ਜਦੋਂ ਦਰਿਆਵਾਂ ਦੇ ਬੰਨ ਟੁੱਟੇ ਆ, ਉਹ ਸੰਤ ਆਪ ਗਾਰੇ ਵਿੱਚ ਖਲੋਂਦਾ ਰਿਹਾ, ਕਹੀ ਫੜਦਾ ਰਿਹਾ।
ਹੂੰ ਹੂੰ ਬਿਲਕੁਲ ਖਲੋਂਦਾ ਰਿਹਾ, ਸਹੀ ਹੈ। ਹੁਣ ਵੀ ਲੱਗੇ, ਅੱਜ ਵੀ ਰਾਤ ਦੇ ਲੱਗੇ ਆ।
ਅੱਜ ਵੀ ਉਹ ਲੱਗੀ ਹੋਵੇ। ਸਾਡਾ ਨਾ ਇੱਕ ਮੈਂ ਬੇਨਤੀ ਕਰਦਾ, ਆਹ ਸਾਡਾ ਧਰਮ ਆ, ਸਾਡੀ ਸਿਆਸਤ ਆ, ਠੀਕ ਹੈ ਜੀ।
ਹਾਂ ਹਾਂ ਹਾਂ
ਇਹਨੂੰ ਜਦੋਂ ਤੱਕ ਤੁਸੀਂ ਲੈ ਕੇ ਦੋਨਾਂ ਚੀਜ਼ਾਂ ਨੂੰ ਨਹੀਂ ਚੱਲੋਗੇ, ਉਦੋਂ ਤੱਕ ਤੁਹਾਡਾ ਭਲਾ ਨਹੀਂ ਹੋਣਾ।
ਜੀ,
ਪਰ ਧਰਮ ਨੂੰ ਇੱਥੇ ਰੱਖੋ ਤੇ ਸਿਆਸਤ ਨੂੰ ਇੱਥੇ ਰੱਖੋ, ਠੀਕ ਹੈ ਜੀ।
ਹਾਂ ਹਾਂ
ਫੇਮ ਲੈਣ ਵਾਸਤੇ ਮੈਂ ਇੱਕ ਬੇਨਤੀ ਕਰਦਾ, ਚਲੋ ਜੀ ਕੋਈ ਕਿਸੇ ਦਾ ਐਮ ਐਲ ਏ ਆ, ਕੋਈ ਐਮ ਪੀ ਆ, ਉਹਨੂੰ ਇੱਕ ਵੋਟ ਦਾ ਵੀ ਹੁੰਦਾ ਵਾ, ਇਹ ਨਹੀਂ ਵੀ ਨਹੀਂ ਹੁੰਦਾ, ਉਹਨੂੰ ਵੋਟ ਦਾ ਵੀ ਲਾਲਚ ਹੁੰਦਾ ਵੀ ਮੇਰੀਆਂ ਵੋਟਾਂ।
ਜੀ, ਹੂੰ ਹੂੰ ਹਾਂ।
ਪਰ ਜੇ ਉਹਨੂੰ ਵੋਟਾਂ ਪਈਆਂ, ਉਹ ਐਮ ਐਲ ਏ ਬਣ ਗਿਆ, ਉਹ ਐਮਪੀ ਬਣ ਗਿਆ, ਕੋਈ ਬਣ ਗਿਆ, ਵੋਟਾਂ ਨਾਲ ਬਣਿਆ ਹੁੰਦਾ ਜੀ।
ਹੂੰ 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 ਨਹੀਂ, ਬਿਲਕੁਲ।
ਉਸ ਤਰ੍ਹਾਂ ਤਾਂ ਨਹੀਂ, ਦੋ ਨੰਬਰ ਨਾਲ ਤਾਂ ਨਹੀਂ ਬਣ ਗਿਆ, ਵੋਟਾਂ ਨਾਲ ਬਣ ਗਿਆ ਨਾ। ਜਿਨ੍ਹਾਂ ਲੋਕਾਂ ਦੀਆਂ ਉਹ ਵੋਟਾਂ ਲੈ ਕੇ ਐਮਪੀ ਬਣਿਆ, ਐਮਐਲਏ ਬਣਿਆ, ਜੇ ਅੱਜ ਉਹ ਉਹਨਾਂ ਲੋਕਾਂ ਦੇ ਵਿੱਚ ਆਣ ਕੇ ਮੁਸੀਬਤ ਦੀ ਘੜੀ ਵਿੱਚ ਖਲੋ ਗਿਆ, ਤੇ ਮੈਂ ਕਹਿੰਦਾ ਇਹਨੂੰ ਫੇਮ ਨਹੀਂ ਆਪਾਂ ਕਹਿ ਸਕਦੇ।
ਹੂੰ ਹੂੰ।